ਵਿਧਾਇਕ ਜਿਹੜੇ ਸੁਖਬੀਰ ਮਾਈਸਰਖਾਨਾ ਗਾ ਵੀ ਨੀਂਹ ਪੱਥਰ ਜਦੋਂ ਉਹ ਰੱਖਣ ਆਏ, ਉਹਨਾਂ ਦੀ ਦਾਰੂ ਪੀਤੀ ਵੀ ਸੀ, ਦਾਰੂ ਦੇ ਨਾਲ ਡੱਕਿਆ ਹੋਇਆ ਸੀ MLA, ਤੇ ਉਦੋਂ ਬਾਅਦ ਉਹ ਇੱਕ ਭੋਗ ਤੇ ਜਾਂਦੇ ਨੇ।
ਤੇ ਮੂੰਹ ਤੇ ਚੁੰਨੀਆਂ ਵੀ ਧਰੀਆਂ ਗਈਆਂ ਤੇ ਉਹਦੀ ਉਹ ਭੱਜ ਲਿਆ।
ਜਦੋਂ ਆਵਾਜ਼ ਦੇ ਰਹੇ ਸੀ ਉਦੋਂ ਮਤਲਬ ਸਮੈਲ ਆ ਰਹੀ ਸੀ, ਨਾਲ ਉਹਦੇ ਹੋਰ ਲੋਕ ਸੀ ਜਾਂ ਜਿਵੇਂ ਵੀ ਸੀ, ਪਰ ਮੈਂ ਇਹਨੂੰ ਦੱਸਿਆ ਅਸੀਂ ਐਂ ਵੀ ਕੀਤਾ।
ਆਉਂਦੀ ਸੀ ਜੀ, ਸਾਰਿਆਂ ਨੇ ਦੇਖਿਆ ਸਮੈਲ, ਜਦੋਂ ਗੱਲਾਂ ਕਰਦੇ ਸਮੈਲ ਆਉਂਦੀ ਸੀ।
ਡੱਕਿਆ ਸ਼ਰਾਬ ਦਾ, ਇੱਕ ਉਦਘਾਟਨ ਕਰਨ ਆਉਂਦਾ, ਫੇਰ ਗੁਰਦੁਆਰੇ ਮੱਥਾ ਟੇਕਦਾ, ਪਰ ਇਸੇ ਤਰ੍ਹਾਂ ਜੇ ਪੀ ਕੇ ਜਾਊਗਾ ਤਾਂ ਛਾਂਪ ਆ ਜਿਹੜੀ ਪਿੰਡਾਂ ਵਾਲੇ ਤੋਂ ਪਵਾ ਲਊ। ਇੱਕ ਥੱਪੜ ਕੇ ਕਿਹਾ ਮੈਂ, ਜੇ ਤੇਰੇ 'ਚ ਦਮ ਆ ਨਾ, ਇੰਨਾ ਪ੍ਰਸ਼ਾਸਨ ਨਾ ਲਈ, ਇਕੱਲਾ ਆ ਜੀ ਜਿਹੜੇ ਮਰਜ਼ੀ ਪਿੰਡ 'ਚ, ਦੇਖਾਂਗੇ ਤੂੰ ਬੋਲਦਾ ਜਾਂ ਅਸੀਂ ਤਕੜਿਆ।
ਤੇ ਜਿਹੜੇ ਉਹ ਕਮਰਿਆਂ ਦਾ ਬੀਬੀ ਜੀ ਉਦਘਾਟਨ ਕਰਕੇ ਗਿਆ, ਉਹ ਪਹਿਲਾਂ ਦੇ ਪਏ ਵੇ ਕਿ
ਪਹਿਲਾਂ ਦੇ ਪਏ ਆ ਜੀ। ਉਹ 'ਚ ਇਹਦਾ ਕੋਈ ਰੋਲ ਨਹੀਂ ਜੀ।
ਉਹ 'ਚ ਕੋਈ
ਨਹੀਂ ਜੀ ਨਹੀਂ। ਇਹ ਇੱਕ ਵਾਰੀ ਸਟੇਡੀਅਮ ਤੇ ਆਇਆ ਸੀ, ਇੱਕ ਸਿਰਫ 500 ਰੁਪਇਆ ਦੇ ਕੇ ਗਿਆ ਇੱਕ MLA ਜੀ।
ਉਹ ਗਰਾਊਂਡ ਤਾਂ ਬਣਾਇਆ ਤਾਂ ਉਹ ਪਹਿਲਾਂ ਦਾ ਸੀਗਾ, ਉਹਦਾ ਤਾਂ ਸਾਰਾ ਕੰਪਲੀਟ ਹੀ ਸੀਗਾ, ਉਹ ਇਹਨਾਂ ਦਾ ਨਹੀਂ ਬਣਾਇਆ, ਉਹਦਾ ਸਾਰਾ ਕੰਪਲੀਟ ਹੀ ਹੋਇਆ ਪਿਆ ਸੀ।
6 ਸਾਲਾਂ ਤੋਂ ਅੱਜ ਇਹ ਨੀਂਹ ਪੱਥਰ ਰੱਖਦਾ। ਉਹਦੇ ਇਹਨਾਂ ਨੇ ਜਿੱਦੇ ਧਰਦੇ ਸੀ ਉਹਦੇ ਨਾਲ ਕਹਿੰਦੇ ਨੇ ਕਿਉਂ ਨਾ ਨੀਂਹ ਪੱਥਰ, ਉਹਦੇ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਪਵਾਏ।
ਫਿਰ ਇਹ ਨੀਂਹ ਪੱਥਰ ਕਿੱਧਰੋਂ ਆ ਗਿਆ ਜਿਹੜਾ ਉਸਾਰੀ ਦਾ ਵੀ ਕਮਰਿਆਂ ਦੀ ਉਸਾਰੀ?
ਪੱਥਰ ਜੀ ਇਹ ਮੌਕੇ ਦਾ MLA ਕੋਈ ਵੀ ਧਰ ਸਕਦਾ ਉਹ। ਹਾਂ, ਉਹ ਤਾਂ ਗਰਾਊਂਡ 'ਚ ਵੀ ਧਰ ਗਿਆ, ਉਹ ਵੀ ਜਵਾਕਾਂ ਨੇ ਮਿੱਟੀ ਪਾਈ ਆ ਆਪਦੇ ਹੱਥੀਂ।
ਤੈਨੂੰ ਦੱਸਾਂਗੇ 19 ਦੀਆਂ 31 ਕਿਵੇਂ ਪੈਂਦੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal। ਪੰਜਾਬ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਆ ਸਿੱਖਿਆ ਕ੍ਰਾਂਤੀ। ਸਿੱਖਿਆ ਕ੍ਰਾਂਤੀ ਜਦੋਂ ਦੀ ਸ਼ੁਰੂ ਹੋਈ ਆ, ਉਦੋਂ ਬਹੁਤ ਸਾਰੇ ਵਿਧਾਇਕਾਂ ਦਾ ਪੰਜਾਬ ਸਰਕਾਰ ਦਿਆਂ ਦਾ ਲਗਾਤਾਰ ਵਿਰੋਧ ਚੱਲ ਰਿਹਾ ਹੈਗਾ। ਇਸੇ ਦੇ ਦਰਮਿਆਨ ਹਲਕਾ ਮੌੜ ਦੇ MLA Sukhbir Singh Maiserkhana ਪਿੰਡ ਜਾਤਰੀ ਆਉਂਦੇ ਆ। ਜ਼ਿਲ੍ਹੇ ਬਠਿੰਡੇ ਦਾ ਇੱਕ ਅਹਿਮ ਪਿੰਡ ਆ ਇਹ ਮੌੜ ਹਲਕੇ ਦਾ ਪਿੰਡ ਜਾਤਰੀ। ਇੱਥੇ ਪਿੰਡ ਵਾਸੀਆਂ ਵੱਲੋਂ ਤੇ ਕਿਸਾਨ ਜਥੇਬੰਦੀਆਂ ਵੱਲੋਂ MLA ਨੂੰ ਬਹੁਤ ਸਾਰੇ ਸਵਾਲ ਕੀਤੇ ਜਾਂਦੇ ਆ। ਸਵਾਲ ਤਾਂ ਕੀਤੇ ਹੀ ਜਾਂਦੇ ਆ, ਪਰ MLA ਦੇ ਉੱਤੇ ਹੋਰ ਵੀ ਬੜੇ ਗੰਭੀਰ ਇਲਜ਼ਾਮ ਲਾ ਰਹੇ ਨੇ ਪਿੰਡ ਵਾਸੀ ਤੇ ਕਿਸਾਨ ਜਥੇਬੰਦੀਆਂ ਵਾਲੇ, ਜਿਨ੍ਹਾਂ ਨੇ ਉਹਨਾਂ ਨੂੰ ਸਵਾਲ ਕੀਤੇ। ਉਹ ਕੀ ਇਲਜ਼ਾਮ ਨੇ, ਉਹਨਾਂ ਦੇ ਬਾਰੇ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਵੀ ਅਸਲ ਦੇ ਵਿੱਚ ਸਾਰੀ ਕਹਾਣੀ ਕੀ ਹੋਈ ਆ। ਰੇਸ਼ਮ ਸਿੰਘ ਜੀ, MLA Sukhbir Maiserkhana ਨੇ ਤੁਹਾਡੇ ਮੌੜ ਦੇ, ਉਹ ਅੱਜ ਪਿੰਡ ਆਏ, ਕਿੰਨੇ ਵਜੇ ਦੀ ਇਹ ਸਾਰੀ ਗੱਲਬਾਤ ਆ ਤੇ ਗੱਲਬਾਤ ਜਿਹੜੀ ਤੁਸੀਂ ਉਹਨਾਂ ਨੂੰ ਘੇਰਾ ਪਾਇਆ ਉਹ ਕਿਉਂ ਪਾਇਆ ਤੇ ਅਸਲ ਕਹਾਣੀ ਕੀ ਸੀ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਜਿਹੜੀ ਸਾਡੀ ਵੀ ਇੱਕ ਸਰਕਾਰ ਨੇ ਸਿੱਖਿਆ ਅਭਿਆਨ ਤਹਿਤ ਮੁਹਿੰਮ ਚਲਾਈ ਹੈ, ਪਰ ਸਾਡਾ ਇਹ ਤੋਂ ਪਹਿਲਾਂ ਜਿਹੜਾ ਖਨੌਰੀ ਤੇ ਹੋਇਆ ਤੁਸੀਂ ਸਾਰਾ ਭਲੀ ਭਾਂਤ ਜਾਣਦੇ ਹੋ। ਸਾਡਾ ਇਹ ਸੀ ਵੀ ਇਹ ਸਰਕਾਰ ਵੀ ਦੂਜੀਆਂ ਸਰਕਾਰਾਂ ਵਾਂਗੂ ਕਿਸਾਨਾਂ ਤੇ ਅੱਤਿਆਚਾਰ ਕਰਦੀ ਹੈ, ਕਿਉਂ ਨਾ ਇਹਨਾਂ ਨੂੰ ਇਹ ਸਵਾਲ ਜਵਾਬ ਕੀਤੇ ਜਾਣ।
ਜੀ।
ਸਾਡੇ ਪਿੰਡ ਵਿੱਚ ਆਉਣਾ ਕੀਤਾ ਪੰਚਾਇਤ ਨੂੰ ਪਹਿਲਾਂ ਅਸੀਂ ਇਸ ਵਿਸ਼ੇ ਤੇ ਸਾਰਾ ਜਾਣੂ ਕਰਾਇਆ। ਪੰਚਾਇਤ ਨੇ ਕਹਿਤਾ ਵੀ ਸਾਡੇ ਪਿੰਡ ਵਿੱਚ ਨਾ ਆਇਓ, ਜਿਸ ਕਰਕੇ ਪਿੰਡ ਦਾ ਵਿਰੋਧ ਆ, ਕਿਤੇ ਬਾਅਦ ਚ ਪ੍ਰੋਗਰਾਮ ਰੱਖ ਲਿਓ। ਹੌਲੀ ਹੌਲੀ ਗੱਲ ਨਿਕਲ ਕੇ ਆਈ, ਸਿੱਖਿਆ ਅਭਿਆਨ ਤਾਂ ਦੂਰ ਦੀ ਗੱਲ, ਉੱਥੇ ਜਿਹੜੇ ਬੱਚੇ ਸੀ ਉਹ ਵੀ ਇੱਕ ਪਾਸੇ ਕਮਰੇ 'ਚ ਤਾੜੇ ਗਏ ਸੀ, ਬੱਚਾ ਕੋਈ ਵੀ ਨਹੀਂ ਸੀ ਪੜਾਉਣ ਦੇ ਵਿੱਚ। ਸਾਡੇ ਪਿੱਛੇ ਜੇ ਗੱਲ ਕਰੀਏ ਸਕੂਲ ਦੇ ਦੋ ਕਮਰੇ ਬਣਾਏ ਨੇ 5-4 ਸਾਲ ਪਿੱਛੇ, ਜੇ ਕਹਿ ਲਈਏ ਕਾਂਗਰਸ ਸਰਕਾਰ ਦੌਰਾਨ, ਤੇ ਪਿੰਡ ਦੇ ਵਿੱਚ ਜਿਹੜਾ ਕੋਈ ਚੰਗਾ ਬਜ਼ੁਰਗ ਜਾਂ ਸਾਡੀ ਮਾਤਾ ਚੱਲ ਜਾਂਦੀ ਆ, ਪਿੰਡਾਂ ਦੇ ਵਿੱਚ ਇਹ ਹੈਗਾ ਰੀਤੀ ਰਿਵਾਜ, ਸਕੂਲ ਨੂੰ, ਡੇਰਿਆਂ ਨੂੰ, ਮੰਦਿਰ ਨੂੰ ਕੁਛ ਨਾ ਕੁਛ ਬਜ਼ੁਰਗ ਦੇ ਨਾਂ ਦੇਣਾ। ਉਹ ਪੈਸੇ ਇਕੱਠੇ ਸੀ, ਉਹਨਾਂ ਦੇ ਕਮਰੇ ਪਾਏ ਹੋਏ ਸੀ ਦੋ, ਪਿੰਡ ਦੇ ਸਹਿਯੋਗ ਨਾਲ ਕੁਛ ਕਾਂਗਰਸ ਸਰਕਾਰ ਦੀ ਗ੍ਰਾਂਟ ਸੀ। ਪਰ ਅੱਜ ਇਹ ਤਾਂ ਭਾਈ ਸਾਹਿਬ ਚੜ੍ਹ ਕੇ ਉਹਦਾ ਉਦਘਾਟਨ ਕਰਨ ਆਇਆ ਸੀ। ਪਿੰਡ ਦਾ ਵਿਰੋਧ ਸੀਗਾ ਵੀ ਸਾਡੇ ਪਿੰਡ ਵੱਲੋਂ ਪਾਇਆ, ਤੁਹਾਡਾ ਸਰਕਾਰ ਦਾ ਹਲੇ ਮਾਨ ਦਾ ਕੋਈ ਇੱਕ ਨਵਾਂ ਪੈਸਾ ਨਹੀਂ ਪਿੰਡ 'ਚ ਆਇਆ, ਜੇ ਦੇਣ ਆਇਓ ਗ੍ਰਾਂਟ ਤਾਂ ਵੀ ਦੱਸ, ਪਰ ਕੋਈ ਗ੍ਰਾਂਟ ਨਹੀਂ ਦੇਣੀ ਸੀ। ਅਸੀਂ ਰਸਤੇ ਰੋਕੇ ਸੀ, ਬੇਨਤੀ ਕਰੀ ਸੀ ਜਿਹੜੇ ਪਿੰਡ ਦੇ ਇੱਥੋਂ ਦੇ ਨਾਲ ਚੱਲਦੇ ਸੀ ਮਾਨ ਸਰਕਾਰ, ਉਹਨਾਂ ਨੇ ਵੀ ਬੜੀਆਂ ਬੇਨਤੀਆਂ ਕਰੀਆਂ ਵੀ ਸਾਡੇ ਪਿੰਡ ਦੇ ਵਿੱਚ ਨਾ ਆਵੇ, ਮਾਹੌਲ ਨਾ ਖਰਾਬ ਹੋਵੇ, ਸਾਡਾ ਪਿੰਡ ਛੋਟਾ ਸ਼ਾਂਤ। ਪਰ ਧੱਕੇ ਨਾਲ ਉਹ ਇੱਕ ਸਾਈਡ ਤੇ ਭਾਈ ਵਾਲੀ ਸਾਈਡ ਤੇ ਆਇਆ, ਜਿਹੜੀ ਦੋਨੇ ਨਾਕੇ ਸਾਡੇ ਰੋਕੇ ਹੋਏ ਸੀ, ਧੱਕੇ ਨਾਲ ਉਹ ਟਰਾਲੀ ਪੁਲਿਸ ਨੇ ਚੱਕ ਕੇ ਜਿਹੜੀਆਂ ਇਹਨਾਂ ਦੀਆਂ ਮਸ਼ੀਨਾਂ ਨੇ ਉਹਦੇ ਨਾਲ ਲੈ ਕੇ ਗਏ। ਇੱਕ ਬੰਦਾ ਅਰੈਸਟ ਕਰਿਆ ਜਿਹੜਾ ਬਾਅਦ ਦੇ ਵਿੱਚ ਛੱਡਿਆ। ਜੇ ਕਹਿ ਲਈਏ ਇੰਨੇ ਘਟੀਆ ਕੰਮਾਂ ਦੇ ਮਾਨ ਸਰਕਾਰ ਉਤਰੇ, ਜਿਹੜੇ ਨਹੀਂ ਕਰਨੇ ਸੀ ਸਰਕਾਰਾਂ ਨੇ, ਉਹ ਵੀ ਇਹ ਕਰ ਰਹੇ ਨੇ। ਸਾਡਾ ਭਾਈ ਸਾਹਿਬ ਇੱਥੋਂ ਤੱਕ ਮਾਈਆਂ ਦੱਸਣਗੀਆਂ। ਸਰਕਾਰ ਮਾਨ ਸਾਹਿਬ ਨੇ ਜਿੱਥੇ ਆਪ ਸ਼ਰਾਬ ਪੀ ਕੇ ਵੱਡੇ ਵੱਡੇ ਇਕੱਠਾਂ ਦੇ ਵਿੱਚ ਜਾਂਦਾ, ਉੱਥੇ ਇਹਨਾਂ ਦੇ MLA ਵੀ ਲਾਤੇ। ਇਹ ਸੁਖਵੀਰ ਸਿੰਘ ਸਾਡੇ ਪਿੰਡੀ ਇੱਕ ਨੌਜਵਾਨ ਦਾ ਭੋਗ ਸੀ, ਸ਼ਰਾਬ ਪੀਤੀ ਸੀ ਉਸ ਅੰਦੋਲਨ ਦੇ ਵਿੱਚ, ਗੁਰਦੁਆਰੇ ਮੱਥਾ ਟੇਕ ਕੇ ਗਿਆ, ਕਿਸੇ ਨੇ ਬੁਲਾਉਣਾ ਤਾਂ ਕੀ ਸੀ। ਪਰ ਇਹ ਬਹੁਤ ਮੰਦਭਾਗੀ ਗੱਲ ਆ ਇਹਨਾਂ ਦੇ MLA ਵਾਸਤੇ ਕਿ ਇਹ ਹੁਣ ਇਹੋ ਜਿਹੇ ਕੰਮ ਕਰਨ ਲੱਗੇ, ਮੰਦਰਾਂ, ਮਸੀਤਾਂ, ਗੁਰਦੁਆਰਿਆਂ ਦੇ ਵਿੱਚ ਸ਼ਰਾਬ ਪੀ ਕੇ, ਮੱਧ ਪੀ ਕੇ ਵੀ ਇਹਨਾਂ ਨੂੰ।
ਇਹ ਅੱਜ ਦੀ ਗੱਲ ਕਰ ਰਹੇ ਹਾਂ, ਅੱਜ ਪੀਤੀ ਵੀ ਸ਼ਰਾਬ?
ਇਹ ਅੱਜ ਦੀ ਗੱਲ ਹੈ, ਅੱਜ ਪੀਤੀ ਸੀਗੀ।
ਅੱਛਾ, ਜਦੋਂ ਉਦਘਾਟਨ ਕਰਨ ਆਇਆ MLA ਦੀ ਦਾਰੂ ਪੀਤੀ ਸੀ?
ਬਿਲਕੁਲ ਬਿਲਕੁਲ, ਡਰਦੇ ਵਿੱਚ ਪਤਾ ਨਹੀਂ ਕੀ ਕੁਛ ਖਾਂਦੇ ਨੇ ਜੀ ਇਹ। ਇਹਨਾਂ ਨੂੰ ਇਹੀ ਰਹਿੰਦਾ, ਇਹ ਤਾਂ ਉਹਨਾਂ ਨੂੰ ਹੈ ਨਹੀਂ ਵੀ ਸਾਡੇ ਆਪ ਦੇ ਨੇ, ਸਾਡੇ ਸਿਰਫ ਇਹਦਾ ਘਰ ਆ ਜਿਹੜਾ ਮੈਨੂੰ ਲੱਗਦਾ 3 ਕਿਲੋਮੀਟਰ ਨਹੀਂ ਹੋਣਾ ਪਿੰਡ ਤੋਂ। ਅਸੀਂ ਬੇਨਤੀਆਂ ਕਰੀਆਂ ਵੀ ਤੁਸੀਂ ਬਾਅਦ ਦੇ ਵਿੱਚ ਆਜੋ ਜਿਹੜਾ ਕਸ ਕਰ ਲਿਓ, ਪਰ ਖਨੌਰੀ ਦਾ ਮੋਰਚਾ ਪੱਖਿਆ ਕਰਕੇ ਇੱਥੇ ਪਤਾ ਨਹੀਂ ਕਿਹੜਾ ਸ਼ਰਾਰਤ ਕਰ ਜੇ ਜਾਂ ਤੁਹਾਡੇ ਤੇ ਪੈ ਜੇ ਜਾਂ ਸਾਡੇ ਤੇ ਪੈ ਜੇ, ਇਸ ਕਰਕੇ ਬੇਨਤੀ ਨਾ ਕਰੋ। ਪਰ ਉਹ ਕਹਿੰਦਾ ਮੈਂ ਤਾਂ ਆਊਂਗਾ। ਜੇ ਕਹਿ ਲਈਏ ਇੱਕ ਧੱਕੇ ਦੇ ਨਾਲ, ਇੱਕ ਸਰਕਾਰ ਦਾ ਪ੍ਰੈਸ਼ਰ ਜਾਂ ਇਸ MLA ਦਾ, ਇਹਦੀ ਪਬਰ ਹੀ ਕੁਛ ਨਹੀਂ ਜਿਹੜੀ ਇੱਥੇ ਵਰਤ ਕੇ ਗਿਆ। ਪਰ ਅਸੀਂ
ਰੇਸ਼ਮ ਜੀ, ਜਿਹੜਾ ਤੁਸੀਂ ਇਲਜ਼ਾਮ ਲਾ ਰਹੇ ਹੋ, ਤੁਸੀਂ ਸਾਰੇ ਬੰਦੇ ਉੱਥੇ ਮੌਜੂਦ ਸੀ, ਦਾਰੂ ਪੀਤੀ ਸੀ MLA ਦੀ?
ਬਿਲਕੁਲ ਜੀ, ਆ ਸਾਡੀਆਂ ਮਾਤਾਵਾਂ ਭੈਣਾਂ ਖੜੀਆਂ।
ਪੀਤੀ ਸੀ।
ਮਾਤਾ ਜੀ, ਤੁਸੀਂ ਸੀਗੇ ਉੱਥੇ?
ਅਸੀਂ ਬਿਲਕੁਲ ਨਾਲ ਸੀ, ਜਦੋਂ ਆਵਾਜ਼ ਦੇ ਰਹੇ ਸੀ ਉਦੋਂ ਮਤਲਬ ਸਮੈਲ ਆ ਰਹੀ ਸੀ, ਨਾਲ ਉਹਦੇ ਹੋਰ ਲੋਕ ਸੀ ਜਾਂ ਜਿਵੇਂ ਵੀ ਸੀ, ਪਰ ਮੈਂ ਇਹਨੂੰ ਦੱਸਿਆ ਅਸੀਂ ਐਂ ਵੀ ਕੀਤਾ।
ਬੋਲਦਾ ਸੀ ਉਹਦੇ ਮੂੰਹ ਚੋਂ ਆਉਂਦੀ ਸੀਗੀ, ਜਦੋਂ ਗੱਲ ਕਰਦਾ ਸੀ ਉਹਦੇ ਮੂੰਹ ਚੋਂ ਸਮੈਲ ਆਉਂਦੀ ਸੀਗੀ।
ਆਉਂਦੀ ਸੀ।
ਜਮਾ ਅਸੀਂ ਚਾਚੀ ਦੇ ਨਾਲ ਖੜੇ ਸੀਗੇ।
ਖੜੇ ਸੀ ਬਾਈ ਦੇ।
ਹਾਂ ਹਾਂਜੀ,
ਆਉਂਦੀ ਸੀ ਜੀ, ਸਾਰਿਆਂ ਨੇ ਦੇਖਿਆ ਸਮੈਲ, ਜਦੋਂ ਗੱਲਾਂ ਕਰਦਾ ਸੀ ਸਮੈਲ ਆਉਂਦੀ ਸੀ, ਮੁਸਕ ਮਾਰਦਾ ਸੀ ਉਹ ਤੋਂ ਜੀ ਸਾਰੇ।
ਤੇ ਤੁਸੀਂ ਉੱਥੇ MLA ਨੂੰ ਫਿਰ ਸਵਾਲ ਨਹੀਂ ਕੀਤਾ ਵੀ ਭਾਈ ਤੂੰ ਦਾਰੂ ਪੀ ਕੇ?
ਸਵਾਲ ਅਸੀਂ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਉਹਦੀ ਤੁਰ ਗਏ ਉਹ। ਪੁਲਿਸ ਵਾਲੇ ਧੱਕੇ ਮਾਰਨ ਲੱਗ ਗਏ।
ਕੰਬਣ ਲੱਗ ਗਿਆ, ਭੱਜ ਗਿਆ ਜੀ ਉਦੋਂ, ਜਦੋਂ ਅਸੀਂ ਕਹਿਣ ਲੱਗ ਗਏ ਦਾਰੂ ਕਹਿਣ ਲੱਗ ਗਏ, ਭੱਜ ਗਿਆ ਉਹ।
ਉਹਦੀ ਲੈ ਗਏ।
ਹਾਂ ਜੀ, ਉਦੋਂ ਭੱਜ ਗਿਆ ਉਹ, ਖੜਨ ਦੀ ਕੋਈ
ਉੱਥੇ ਜਿੰਨੇ ਜਣੇ ਮੌਜੂਦ ਸੀ ਉਹਨਾਂ ਨੇ ਕਿਹਾ ਵੀ ਤੇਰੀ ਦਾਰੂ ਪੀਤੀ ਹੈ?
ਹਾਂ ਜੀ, ਕਹੀ ਗਏ ਆਂਗੇ, ਪਰ ਉਦੋਂ ਇਹ ਭੱਜ ਗਿਆ ਵੀ ਸਮੈਲ ਆਈ ਜਾਂਦੀ ਅਸੀਂ ਚੁੰਨੀਆਂ ਵੀ ਐਂ ਕਰਕੇ ਮੂੰਹ ਤੇ ਚੁੰਨੀਆਂ ਵੀ ਧਰੀਆਂ ਗੀਆਂ, ਤੇ ਉਹਦੀ ਉਹ ਭੱਜ ਲਿਆ ਜਦੋਂ ਦਾ ਧੱਕੇ ਮਾਰ ਕੇ ਪਾਸੇ ਕਰਕੇ ਪੁਲਿਸ ਵਾਲੇ ਵਿਚਾਲੇ ਕੱਢ ਕੇ ਉਹਨੂੰ ਲੈ ਗਿਆ ਜੀ।
ਹਾਂਜੀ,
ਅੱਖਾਂ ਸੀ ਲਾਲ ਪੂਰੀਆਂ ਸੀ ਉਹਦੀਆਂ ਜੀ।
ਜਮਾ ਨਾਲ ਐ ਵੀ ਸਾਥੀ ਆਪਦੇ ਐਂ ਤਾਂ ਕਹਿੰਦਾ ਸੀ ਮੈਂ ਕਿਸਾਨਾਂ ਦੇ ਨਾਲ ਆ, ਪਰ ਉਹ ਖੜਿਆ ਨਹੀਂਗਾ।
ਤੇ ਜਿਹੜੇ ਉਹ ਕਮਰਿਆਂ ਦਾ ਬੀਬੀ ਜੀ ਉਦਘਾਟਨ ਕਰਕੇ ਗਿਆ, ਉਹ ਪਹਿਲਾਂ ਦੇ ਪਏ ਵੇ ਕਿ
ਪਹਿਲਾਂ ਦੇ ਪਏ ਆ ਜੀ। ਉਹ 'ਚ ਇਹਦਾ ਕੋਈ ਰੋਲ ਨਹੀਂ ਜੀ।
ਉਹ 'ਚ ਕੋਈ ਰੋਲ
ਨਹੀਂ ਜੀ, ਨਹੀਂ। ਇਹ ਇੱਕ ਵਾਰੀ ਸਟੇਡੀਅਮ ਤੇ ਆਇਆ ਸੀ, ਇੱਕ ਸਿਰਫ 500 ਰੁਪਿਆ ਦੇ ਕੇ ਗਿਆ ਇੱਕ MLA ਜੀ। ਸਟੇਡੀਅਮ ਦੇ ਖੇਡ ਵਿਦਿਆਰਥੀਆਂ ਦਾ ਮਾਨ ਸਨਮਾਨ ਇਹਨੇ 600-500 ਰੁਪਏ ਨਾਲ ਕੀਤਾ।
ਨਹੀਂ, ਅੱਜ ਵੀ ਤੁਹਾਡੇ ਪਿੰਡ ਇੱਕ ਤਾਂ ਉਸਾਰੀ ਦੇ ਨੀਂਹ ਪੱਥਰ ਰੱਖੇ ਆ ਵੀ ਕਮਰੇ ਪਏ ਆ, ਇੱਕ ਖੇਡ ਸਟੇਡੀਅਮ ਦਾ ਵੀ ਰੱਖਿਆ ਸੀ, ਦੇਖ ਕੇ ਆਏ ਆ।
ਅੱਜ ਰੱਖਿਆ ਗਾ?
ਤੇ
ਉਹ ਪਹਿਲਾਂ ਰੱਖਿਆ ਕਿਤੇ।
ਅੱਛਾ, ਉਹ ਪਹਿਲਾਂ ਰੱਖਿਆ ਗਾ, ਉਹ ਪਹਿਲਾਂ ਦਾ ਰੱਖਿਆ ਵਾਗਾ।
ਮੰਜੂ ਬਾਂਸਲ ਨੇ ਰੱਖਿਆ ਸੀਗਾ, ਇਹਨਾਂ ਨੇ ਨਹੀਂ ਰੱਖਿਆ, ਕਾਂਗਰਸ ਨੇ ਰੱਖਿਆ ਸੀ ਉਹ।
ਨਹੀਂ, ਨਾਮ ਤਾਂ ਇਹਨਾਂ ਦਾ ਲੱਗਿਆ ਵਾ।
ਕਾਂਗਰਸ ਨੇ ਸੀ ਰੱਖਿਆ, ਇਹਨਾਂ ਨੇ ਨਹੀਂ।
ਹਾਂਜੀ।
ਅੱਛਾ, ਉਹਦੇ ਬਾਰੇ ਸਾਨੂੰ ਪਤਾ ਨਹੀਂ ਯਾਰ।
ਅੱਛਾ,
ਬਣਾਇਆ ਕਾਂਗਰਸ ਨੇ। ਅਸੀਂ ਸਾਡੀ ਜਿਹੜੀ ਮੰਗ ਸੀ, ਜਿੱਥੇ ਉਹ ਸਟੇਡੀਅਮ ਬਣਾ ਉੱਥੇ ਪਹਿਲਾਂ ਛੱਪੜ ਸੀਗਾ। ਅਸੀਂ ਸਾਰੇ ਪਿੰਡ ਦੇ ਮੁੰਡਿਆਂ ਨੇ ਇਕੱਠੇ ਹੋਏ, ਕਲੱਬ ਵਾਲਿਆਂ ਨੇ ਇਕੱਠੇ ਹੋ ਕੇ ਪੈਸੇ ਇਕੱਠੇ ਕਰੇ, ਭਰਤ ਪਾਈ, ਭਰਤ ਪਾ ਕੇ ਜਦੋਂ ਸਾਨੂੰ ਗਰਾਊਂਡ ਬਣ ਗਿਆ, ਅਸੀਂ ਕਿਹਾ ਸਾਨੂੰ ਚਾਰ ਦੀਵਾਰੀ ਚਾਹੀਦੀ ਹੈ। ਇੱਥੇ ਮੰਜੂ ਬਾਂਸਲ ਆਈ ਸੀ, ਅਸੀਂ ਉਹ ਤੋਂ ਮੰਗ ਕਰੀ ਵੀ ਸਾਨੂੰ ਸਟੇਡੀਅਮ ਚਾਹੀਦਾ, ਸਾਨੂੰ ਉਹ ਪੈਸੇ ਦੇ ਕੇ ਗਏ ਹੈ। ਕਾਂਗਰਸ ਨੇ ਬਣਵਾਤਾ ਸਾਰਾ ਕੁਝ, ਉਹਤੇ ਸਾਰਾ ਸ਼ੈੱਡ should ਲਾਤਾ, ਸਭ ਕੁਝ ਲੱਗ ਗਿਆ। ਗੱਲ ਕਰ ਨੀਂਹ ਪੱਥਰੇ ਰੱਖ ਗਿਆ।
ਜਿਹੜੀ ਕਾਂਗਰਸ ਵਾਲਿਆਂ ਦੀ ਗ੍ਰਾਂਟ ਸੀ ਉਹ ਇਹਨਾਂ ਨੇ ਦੇਣ ਨਹੀਂ ਦਿੱਤੀ ਸਰਪੰਚ ਨੂੰ ਸਾਡੇ ਨੂੰ, ਉਹ ਰੋਕੀ ਰੱਖੀ। ਇਹ ਕਹਿੰਦਾ ਪਹਿਲਾਂ ਮੇਰਾ ਖਜ਼ਾਨਾ ਪੂਰਾ ਕਰੋ, 80% ਮੇਰੇ ਨਾਲ ਕਰੋ, ਫਿਰ ਅਸੀਂ ਤੁਹਾਡੀ, ਤੁਸੀਂ ਕਾਂਗਰਸ ਵਾਲੇ ਹੋ। ਉਹ ਸਰਪੰਚ ਦੀ ਇਹਨਾਂ ਨੇ ਚੱਲਣ ਨਹੀਂ ਦਿੱਤੀ, ਉਹ ਕਾਂਗਰਸੀ ਸੀ ਸਾਡਾ ਸਰਪੰਚ।
ਤੇ ਇੱਕ ਗੱਲ ਬੀਬੀ ਇਹ ਦੱਸੋ, ਤੁਸੀਂ ਜਿਹੜੇ ਨਾਲ ਉਹਨਾਂ ਦੇ ਮੁਲਾਜ਼ਮ ਸੀ ਜਾਂ ਪੁਲਿਸ ਵਾਲੇ ਸੀ, ਉਹਨਾਂ ਨੂੰ ਨਹੀਂ ਕਿਹਾ ਵੀ MLA ਦੀ ਦਾਰੂ ਪੀਤੀ?
ਇੰਨਾ ਟਾਈਮ ਨਹੀਂ ਦਿੱਤਾ ਜੀ ਉਹਨਾਂ ਨੇ ਸਾਨੂੰ, ਉਹਦੀ ਫਟਾਫਟ
ਭੱਜ ਕੇ ਉਹਦੀ ਭੱਜ ਗਏ ਉਹ ਤਾਂ ਧੱਕੇ ਮਾਰ ਕੇ ਸਾਨੂੰ ਉਹਦੀ ਭੱਜ ਗਏ।
ਮੁਲਾਜ਼ਮ ਹੀ ਨੇੜੇ ਨਹੀਂ ਸੀ ਹੋਣ ਦਿੰਦੇ, ਪਰ ਮੈਂ ਖੜ ਗਏ ਵੀਰ ਨਾਲ ਅਸੀਂ, ਪਰ ਉਹਨਾਂ ਨੇ ਸਾਨੂੰ ਇੰਨਾ ਟਾਈਮ ਨਹੀਂ ਦਿੱਤਾ, ਧੱਕੇ ਮਾਰੀ ਗਏ ਮੁਲਾਜ਼ਮ ਵੀ ਸਾਨੂੰ।
ਤੁਹਾਨੂੰ ਧੱਕੇ ਮਾਰੇ?
ਹਾਂਜੀ, ਵੀ ਨੇੜੇ ਨਹੀਂ ਹੋਣਾ, ਨੇੜੇ ਨਹੀਂ ਹੋਣਾ, ਉਹ ਨਹੀਂ ਕਰਨਾ, ਇਹ ਨਹੀਂ ਕਰਨਾ।
ਧੱਕੇ ਮਾਰੀ ਗਏ
ਅਸੀਂ ਕਿਹਾ ਵੀ ਅਸੀਂ ਗੁਲਾਮ ਤਾਂ ਨਹੀਂ, ਅਸੀਂ ਵੀ ਦੇਸ਼ ਆਜ਼ਾਦ ਦੇਸ਼ ਦੇ ਵਾਸੀ ਹਾਂ, ਪਰ ਨਹੀਂ ਸੁਣੀ ਕਿਸੇ ਨੇ। ਇਹ ਕਹਿੰਦੇ ਇਹਨਾਂ ਨੂੰ ਪਿੱਛੋਂ ਪ੍ਰੋਗਰਾਮ ਰੱਖਿਆ, ਇਹਨਾਂ ਨੇ ਆਪਦਾ ਕਰਨਾ, ਤੁਸੀਂ ਚੁੱਪ ਰਹੋ।
ਵੀ ਰੌਲਾ ਨਾ ਤੁਸੀਂ ਪਾਵੋ, ਵੀ ਬਸ ਇਹਨਾਂ ਨੂੰ ਵੀ ਤਾਂ ਆਉਣਗੇ ਆਉਣਗੇ।
ਡਾਂਗਾ ਡੂੰਗਾ ਵੀ ਬਾਈ ਫਰਾਂ ਤੇ ਚਲਾਈਆਂ
ਡਾਂਗਾ ਵੀ ਚਲਾਈਆਂ ਉਹਨਾਂ ਨੇ।
ਡਾਂਗਾ?
ਹਾਂਜੀ।
ਲਾਠੀ ਚਾਰਜ ਹੋਇਆ?
ਬਿਲਕੁਲ ਜੀ। ਨੌਜਵਾਨ ਸੀ ਜਿਹੜੇ, ਮੈਂ ਜਦੋਂ ਜਾਂਦਾ ਸੀਗਾ ਵੀ ਸਾਨੂੰ ਵਗ ਜਾਂਦੇ ਗੱਲਬਾਤ ਕਰ ਰਹੇ ਹੋ ਤੁਸੀਂ, ਤਾਂ ਕਹਿ ਰਹੇ ਹੋ ਵੀ ਤੁਹਾਡੀ ਗੱਲ ਕਰਾਂਗੇ, ਅਸੀਂ ਗੱਲ ਕੀ ਕਰਾਂਗੇ ਇਹਦੇ ਨਾਲ? ਇਹਦੇ ਕੋਲੇ ਪਬਰੀ ਨਹੀਂ ਕਿ ਜਿਹੜੇ ਮੁੱਦੇ ਨੇ ਸਾਡੇ ਪੰਜਾਬ ਨਾਲ ਸੰਬੰਧਿਤ ਜਾਂ ਸੈਂਟਰ ਨਾਲ, ਜਿਹੜੇ ਪੰਜਾਬ ਨਾਲ ਸੰਬੰਧਿਤ ਨੇ ਉਹ ਹੱਲ ਕਰ ਹੀ ਨਹੀਂ ਸਕਦਾ ਕੀ ਇਹਦੇ ਸਾਰੇ। ਇਸ ਕਰਕੇ ਅਸੀਂ ਇਹਦੇ ਨਾਲ ਕੋਈ ਗੱਲਬਾਤ ਕਰਨਾ ਨਹੀਂ ਸੰਭਵ ਸਮਝਦੇ ਵੀ ਇਹ ਸਾਡੇ ਮਸਲੇ ਹੱਲ ਕਰ ਦੂ। ਇਹ ਤੇ ਜ਼ਰੂਰ ਅਸੀਂ ਬੋਲੇ ਸੀ, ਜਿਹੜੇ ਕਿ ਪੁਲਿਸ ਨੇ ਜਿਹੜੀ ਕਹਿੰਦੀ ਸੀ ਵੀ ਨਹੀਂ ਗੱਲ ਕਰਾਵਾਂਗੇ, ਪੁਲਿਸ ਦੀ ਕਮਾਂਡੋ ਜਿਹਦੀ ਆਪਦੇ ਨਾਲ ਸੀ, ਸਾਡੇ ਨੌਜਵਾਨਾਂ ਦੇ ਧੱਕੇ ਮਾਰੇ, ਡਾਂਗਾਂ ਵੀ ਮਾਰੀਆਂ, ਇੱਕ ਦੀ ਇਹਦੀ ਵੱਜੀ ਆ ਨੌਜਵਾਨ ਦੇ ਝਰੀਟਾਂ ਵੀ ਪਈਆਂ ਹੋਈਆਂ ਨੇ ਇੱਥੇ ਬਾਹਾਂ ਤੇ।
ਤੁਹਾਡੇ ਮਾਰੀ ਆ ਬਾਈ?
ਆਹ ਸੀ ਜੀ, ਪੁਲਿਸ ਨਾਲ ਵਾਹਵਾ ਹੋਏ ਸੀਗੇ ਜੀ।
ਅੱਛਾ, ਅੱਜ ਵੱਜੀ ਆ?
ਇਹ ਅੱਜ ਵੱਜੀ, ਅੱਜ ਪੁਲਿਸ ਨੇ ਸਾਨੂੰ ਮੰਨ ਲਾ ਪੁਲਿਸ ਚੱਕ ਕੇ ਕਹਿੰਦੇ ਸਾਨੂੰ ਗੱਡੀ 'ਚ ਬੱਸ 'ਚ ਬਿਠਾਉਂਦੇ ਸੀ ਵੀ ਅਸੀਂ ਵਿਰੋਧ ਨਹੀਂ ਕਰਨ ਦੇ ਤੁਹਾਨੂੰ, ਵੀ ਧੱਕੇ ਨਾਲ ਨੂੰ ਬੱਸ 'ਚ ਚੜਾਉਂਦੇ ਸੀ ਉਹ।
ਇਹ ਉੱਥੇ ਸੀ, ਉਹੀ ਲੋਕੇਸ਼ਨ ਤੇ ਇੱਥੇ ਵਿਰੋਧ ਕਰ ਰਹੇ ਸੀ ਕਿ ਹੋਰ ਸੀ?
ਇਹ ਅਸੀਂ ਦੋ ਪਾਸੇ ਖੜੇ ਸੀ, ਅੱਧੇ ਇੱਧਰਲੇ ਪਾਸੇ ਸੀ, ਅੱਧੇ ਇੱਧਰਲੇ ਪਾਸੇ ਖੜੇ ਸੀ।
ਹਾਂ,
ਉਹ ਵਿਰੋਧ ਅਸੀਂ ਸਕੂਲ 'ਚ ਕਰਿਆ, ਬਾਅਦ 'ਚ ਅਸੀਂ ਚੋਰੋਂ ਸਕੂਲ 'ਚ ਆ ਗਏ ਉੱਧਰ ਦੀ ਪਰਲੇ ਪਾਸੇ ਦੀ।
ਤੇ ਜਿਹੜਾ ਬੰਦਾ ਤੁਹਾਡਾ ਅਰੈਸਟ ਕਰਾਇਆ ਸੀ ਉਹ ਕਿੱਥੇ ਹੈ?
ਉਹ ਨਹੀਂ ਮੈਨੂੰ ਪਤਾ ਜੀ, ਇਹਨਾਂ ਨੂੰ ਪਤਾ। ਛੱਡਤਾ।
ਉਹ ਛੱਡਤਾ ਜੀ ਉਹਨੂੰ। ਹਾਂ ਬਾਪੂ ਜੀ, ਤੁਸੀਂ ਵੀ ਉੱਥੇ ਸੀ?
ਹਾਂ ਜੀ, ਉੱਥੇ।
ਕੀ ਗੱਲ ਹੋਈ? ਜਿਵੇਂ ਇਹ ਦੱਸ ਰਹੇ ਆ ਵੀ ਦਾਰੂ ਦੂਰੂ ਪੀਤੀ ਵੀ ਸੀ।
ਹਾਂ ਜੀ, ਦਾਰੂ ਪੀਤੀ ਸੀਗੀ।
ਹਾਂ।
ਤੇ ਸਾਰਾ ਕੁਝ ਐਵੇਂ ਹੀ ਹੋਇਆ।
ਹਾਂ।
ਤੇ ਮੁਲਾਜ਼ਮ ਸਾਨੂੰ ਪੁਲਿਸ ਵਾਲੇ ਇਹ ਵੀ ਕਹਿੰਦੇ ਵੀ ਤੁਸੀਂ ਲੋਕਾਂ ਨੂੰ ਕਿਉਂ ਰੋਕਿਆ? ਅਸੀਂ ਗੱਡੇ 'ਚ ਭੁੰਡੀ ਪਰੇ ਕਰਾ ਕੇ ਮਹਾ ਸਾਰੀਆਂ ਨਿਗਾਹਤੀਆਂ ਜੀ, ਜਦ ਸਾਹਿਬ ਜੀ ਮਹਾ ਦੱਸੋ ਕੌਣ ਰੋਕਿਆ, ਹੁਣ ਤਾਂ ਛੋਟੀਆਂ ਗੱਡੀਆਂ ਖੜੀਆਂ।
ਹੂੰ।
ਤੇ ਕਹਿੰਦਾ ਤੁਸੀਂ ਜਾਓ ਫਿਰ ਤੇ ਤੁਹਾਨੂੰ ਅੱਗੇ ਲੈ ਜਾਂਦੇ। ਮੈਂ ਕਿਹਾ ਜੀ ਸਾਨੂੰ ਲੈ ਜਾਓ ਤੇ ਸਾਡੇ ਘਰਾਂ 'ਚ MLA ਨੂੰ ਬਾਹਰ ਕੇ ਚੋਰੀਆਂ ਕਰਾਓ, ਅੱਗੇ ਟਰੈਲੀਆਂ ਹੋ ਗਈਆਂ, ਹੁਣ ਇਹ ਕਰ ਲੂਗਾ।
ਹੂੰ।
ਸਾਨੂੰ ਕੀ ਪਤਾ ਇਹਦੇ ਨਾਲ ਕੌਣ ਆ। ਨਾ ਇਹ ਬੁੜੀਆਂ ਨੂੰ ਲੈ ਜਾਂਦੇ ਸੀ, ਨਾ ਸਾਡੇ ਬੰਦਿਆਂ ਨੂੰ ਲੈ ਜਾਂਦੇ ਸੀ। ਜਦੋਂ ਅਸੀਂ ਇਹ ਗੱਲ ਕਹੀ ਵੀ ਸਾਡੇ ਘਰਾਂ ਦੀਆਂ ਚੋਰੀਆਂ ਕਰਨ ਆਉਂਦਾ, ਜੋ ਸਾਨੂੰ ਤਾਂ ਇੱਥੇ ਖੜਨ ਦਿੰਦਾ ਆਪਦੀ ਜ਼ਮੀਨ 'ਚ, ਆਪਦੀ ਧਰਤੀ 'ਚ, ਆਪਦੀ ਜਾਇਦਾਦ 'ਚ, ਤੇ ਉੱਥੇ ਤਾਂ ਫਿਰ ਅਸੀਂ ਗੁਲਾਮ ਹੀ ਹੋ ਗਏ ਨਾ। ਤੇ ਫਿਰ ਸਾਡੇ ਘਰਾਂ ਦੀਆਂ ਨਹੀਂ ਚੋਰੀਆਂ ਕਰੂਗਾ ਜੋ ਸਾਨੂੰ ਲੈ ਕੇ ਸਾਡੇ ਪਰਿਵਾਰਾਂ ਨੂੰ ਲੈ ਕੇ।
ਹੂੰ। ਜਿਵੇਂ MLA ਸਾਹਿਬ ਇਹ ਵੀ ਕਹਿ ਰਹੇ ਸੀ ਵੀ ਅਸੀਂ ਮਾਨ ਸਰਕਾਰ ਕੰਮ ਕਰ ਰਹੀ ਆ, ਸਕੂਲਾਂ ਦਾ ਸਭ ਤੋਂ ਜ਼ਿਆਦਾ ਕੰਮ ਹੁਣ ਹੋ ਰਿਹਾ, ਉਹ ਦੱਸ ਰਹੇ ਸੀਗੇ ਤੁਹਾਨੂੰ। ਤੁਹਾਡੇ ਪਿੰਡ ਹੋਇਆ ਸਕੂਲ ਦਾ ਕੰਮ?
ਸਕੂਲ ਦਾ ਕੰਮ ਕੋਈ ਨਹੀਂ ਹੋਇਆ ਜੀ। ਬਸ ਜਿਵੇਂ ਦੱਸਿਆ ਆਪਣੇ ਪ੍ਰਧਾਨ ਨੇ, ਇਹ ਵੀ ਜਿਵੇਂ ਸਾਡੇ ਕੋਈ ਮਰਗ ਜਾਂ ਖੁਸ਼ੀ ਦਾ ਭੋਗ ਹੁੰਦਾ, ਉਦੋਂ ਕੋਈ ਚਾਰ ਛਿੱਲਰ ਦੇ ਦਿੰਦਾ ਸੀ, ਕੁਛ ਆਹ ਕਾਂਗਰਸ ਸਰਕਾਰ ਨੇ ਦਿੱਤੀ ਆ।
ਜੀ ਹਾਂ, ਹੂੰ, ਹੂੰ।
ਐ ਉਹਦੇ ਨਾਲ ਬਾਈ ਟੁੱਲ ਨਾ ਸਾਡਾ ਛੋਟਾ ਪਿੰਡ ਆ, ਸਕੂਲ ਬਣਿਆ ਬਸ।
ਹਾਂ, ਇਹਨੇ ਕੁਛ ਨਹੀਂ ਦਿੱਤਾ।
ਇਹਨੇ ਕੁਛ ਨਹੀਂ ਦਿੱਤਾ। ਨਾ
ਫਿਰ ਇਹ ਨੀਂਹ ਪੱਥਰ ਕਿੱਧਰੋਂ ਆ ਗਿਆ ਜਿਹੜਾ ਉਸਾਰੀ ਦਾ ਵੀ ਕਮਰਿਆਂ ਦੀ ਉਸਾਰੀ ਹੋ?
ਨਹੀਂ ਪੱਥਰ ਜੀ, ਇਹ ਮੌਕੇ ਦਾ MLA ਕੁਛ ਵੀ ਧਰ ਸਕਦਾ, ਜੇ ਮਰਜ਼ੀ ਕਰੇ।
ਹੂੰ
ਗਰਾਊਂਡ 'ਚ ਵੀ ਧਰ ਗਏ।
ਹੂੰ ਹੂੰ ਹੂੰ।
ਹਾਂ, ਉਹ ਤਾਂ ਗਰਾਊਂਡ 'ਚ ਵੀ ਧਰ ਗਿਆ, ਉਹ ਵੀ ਜਵਾਕਾਂ ਦੀ ਮਿੱਟੀ ਪਾਈ ਆ ਆਪਦੇ ਹੱਥੀਂ ਪਿੰਡ।
ਉਹ ਗਰਾਊਂਡ ਵਾਲਾ ਬਾਈ ਕੀ ਸੀਨ ਆ ਜਿਹੜਾ ਗਰਾਊਂਡ 'ਚ ਨੀਂਹ ਪੱਥਰ ਲੱਗਿਆ ਬਾਗਾ?
ਉਹ ਗਰਾਊਂਡ ਤਾਂ ਬਣਾਇਆ ਤਾਂ ਉਹ ਪਹਿਲਾਂ ਦਾ ਸੀਗਾ, ਉਹਦਾ ਤਾਂ ਸਾਰਾ ਕੰਪਲੀਟ ਹੀ ਸੀਗਾ।
ਹਾਂ।
ਉਹ ਮੁੜ ਕੇ ਬਾਅਦ ਚ ਨੀਂਹ ਪੱਥਰ ਮਗਰੋਂ ਰੱਖਿਆ ਹੋਇਆ ਉਹ।
ਹੂੰ।
ਉਹ ਇਹਨਾਂ ਦਾ ਨਹੀਂ ਬਣਾਇਆ, ਉਹਦਾ ਸਾਰਾ ਕੰਪਲੀਟ ਹੀ ਹੋਇਆ ਪਿਆ ਸੀ ਤਾਂ ਪਹਿਲਾਂ ਦੇ, ਪਹਿਲਾਂ ਵਾਲੀ ਸਰਕਾਰ ਦਾ ਹੀ ਹੋਇਆ ਹੋਇਆ, ਉਹ ਇਹਨਾਂ ਦਾ ਕੋਈ ਰੋਲ ਨਹੀਂ ਸੀ ਇਹ 'ਚ।
ਉਹ ਪਹਿਲਾਂ ਵਾਲੀ ਸਰਕਾਰ 'ਚ ਹੋਇਆ ਵਾ। ਹੂੰ ਹੂੰ।
ਉਹ ਉਹੀ ਧਰ ਕੇ ਗਏ ਆ।
ਫਿਰ ਰੇਸ਼ਮ ਜੀ, ਇਹ ਕਿਵੇਂ ਦੇਖ ਰਹੇ ਹੋ ਜਿਹੜਾ ਹੁਣ ਆਹ ਦਾਰੂ ਵਾਲਾ ਗਾ? ਚਲੋ ਸਿੱਖਿਆ ਕ੍ਰਾਂਤੀ ਤਾਂ ਨਹੀਂ ਸਾਰੇ ਕਿਤੇ ਚੱਲ ਰਹੀ ਹੈ, ਪਰ ਜਿਹੜੀ ਆਹ ਕ੍ਰਾਂਤੀ ਆ ਵੀ ਹੁਣ ਦਾਰੂ ਪੀ ਕੇ ਨੀਂਹ ਪੱਥਰ ਰੱਖਣ ਲੱਗੇ, ਇਹ ਹੁਣ ਕਿੱਧਰ ਨੂੰ ਗੱਲ ਜਾ ਰਹੀ ਹੈ? ਇਹਦਾ ਤਾਂ ਫਿਰ ਤੁਹਾਨੂੰ ਕੋਈ ਐਕਸ਼ਨ ਲੈਣਾ ਪਊਗਾ ਜਾਂ ਕੋਈ
ਦੇਖੋ, ਅਸੀਂ ਵੀ ਜਥੇਬੰਦੀ ਤੌਰ ਤੇ ਲਵਾਂਗੇ ਐਕਸ਼ਨ ਮੀਟਿੰਗ ਕਰਕੇ, ਪਰ ਇਹ ਨਵੀਂ ਗੱਲ ਨਿਕਲ ਕੇ ਆਈ ਆ, ਬਹੁਤ ਮਾੜੀ ਆ।
ਹਾਂ। ਹੂੰ
ਪਰ ਇਸੇ ਤਰ੍ਹਾਂ ਜੇ ਪੀ ਕੇ ਜਾਊਗਾ ਤਾਂ ਛਾਂਪ ਆ ਜਿਹੜੀ ਪਿੰਡਾਂ ਵਾਲੇ ਤੋਂ ਪਵਾ ਲੂੰ, ਕਿਉਂਕਿ ਖੁਦ ਅਸੀਂ ਇਸ ਗੱਲ ਵੀਡੀਓ ਦੇਖੀ ਆ, ਇੱਕ ਥੱਪੜ ਕੇ ਕਿਹਾ ਮੈਂ, ਜੇ ਤੇਰੇ 'ਚ ਦਮ ਆ ਨਾ, ਇੰਨਾ ਪ੍ਰਸ਼ਾਸਨ ਨਾ ਲਈ, ਇਕੱਲਾ ਆ ਜਾਈਂ ਜਿਹੜੇ ਮਰਜ਼ੀ ਪਿੰਡ 'ਚ, ਦੇਖਾਂਗੇ ਤੂੰ ਬੋਲਦਾ ਜਾਂ ਅਸੀਂ ਤਕੜਿਆ, ਪਰ ਤੂੰ ਤਾਣਾ ਬਾਣਾ ਲੈ ਕੇ ਨਾ ਆਈਂ।
ਹੂੰ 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 ਹਾਂ
ਤਾਣਾ ਬਾਣਾ ਵੀ ਲੈ ਕੇ ਆਵੇਂਗਾ ਤੂੰ, ਇਹ ਏਡਾ ਕਿੱਡਾ ਕਿ ਤੂੰ ਆਪਦੇ ਆਪ ਨੂੰ ਧਨਾਟ ਆ ਗਿਆ ਵੀ ਮੈਂ ਪਿੰਡਾਂ ਦੇ ਵਿੱਚ ਜਾਊਂਗਾ, ਮੈਂ ਜ਼ਬਰਦਸਤੀ ਬਣੂ।
ਹੂੰ
ਤੇ ਆਉਣ ਵਾਲੇ 'ਚ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਆ ਸਮੁੱਚੀਆਂ ਜਥੇਬੰਦੀਆਂ ਨੂੰ ਤੇ ਇਹਨੂੰ ਵੀ ਚੈਲੰਜ ਆ ਸਾਡਾ ਵੀ ਆ ਜੀ ਇਕੱਲਾ ਦੱਸ ਕੇ ਆਈ, ਫਿਰ ਪੁੱਤ ਜੀ ਮਿਲਾਂਗੇ, ਤੈਨੂੰ ਦੱਸਾਂਗੇ 31 ਦੀਆਂ 19 ਦੀਆਂ 31 ਕਿਵੇਂ ਪੈਂਦੀਆਂ।
ਹੂੰ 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 ਹੂੰ
ਪਾਈ ਪਾਈ ਦਾ ਜਿਹੜਾ ਇਹਨਾਂ ਨੇ ਖਨੌਰੀ ਨੁਕਸਾਨ ਕਰਿਆ, ਪਾਈ ਪਾਈ ਦਾ ਹਿਸਾਬ ਲਾਵਾਂਗੇ।
ਹੂੰ ਹੂੰ
ਜਿੰਨਾ ਚਿਰ ਸਾਰੇ ਨੁਕਸਾਨ ਦੀ ਭਰਪਾਈ, ਜਿਨ੍ਹਾਂ ਨੇ ਚੋਰੀ ਕਰੀਆਂ ਨੇ ਟਰਾਲੀਆਂ ਜਾਂ ਸਾਡੀਆਂ ਨਹੀਂ ਸਮਾਨ ਮਿਲਿਆ, ਪੂਰਾ ਨਹੀਂ ਦਿੰਦੇ, FIR ਦਰਜ ਨਹੀਂ ਕਰਦੇ, ਉਹਨਾਂ ਚਿਰ ਸਾਡੇ ਗਲ ਲੈ ਜਾਣਾ, ਇਹਨਾਂ ਨਾਲ ਨੌ ਪੰਜਾ ਲੈਂਦੇ ਰਹਾਂਗੇ, ਭਾਵੇਂ ਇਹਨਾਂ ਦਾ ਮੰਤਰੀ ਆ, ਭਾਵੇਂ ਖੁਦ ਮੁੱਖ ਮੰਤਰੀ ਆ, ਭਾਵੇਂ MLA ਆ।
ਹੂੰ ਹੂੰ ਜੀ।
ਜ਼ਿਲ੍ਹੇ ਦੇ ਵਿੱਚ ਕਦੇ ਵੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਸੀ। ਹੁਣ ਅਗਲੀਆਂ ਮੀਟਿੰਗਾਂ ਜਿਹੜੀਆਂ ਤੜਕੇ ਤੋਂ ਚੱਲਾਂਗੇ, ਅਸੀਂ ਪਿੰਡਾਂ ਦੇ ਵਿੱਚ ਹੀ ਬਾਈਕਾਟ ਕਰਾਂਗੇ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ। ਇਹ ਆਪਦਾ ਤਾਣਾ ਬਾਣਾ ਲੈ ਕੇ ਆ ਜਾਣ, ਨਾਲੇ ਪੁਲਿਸ ਨਾਲ ਦੇਖ ਲਾਂਗੇ, ਕਿਉਂਕਿ ਹੁਣ ਉਹ ਕਿਸਾਨ ਨਹੀਂ ਰਹੇ। ਸਰਕਾਰ ਕਿਸਾਨਾਂ ਨੂੰ ਬੁਲਾ ਰਹੀ ਆ, ਸਰਕਾਰ ਕਿਸਾਨਾਂ ਦੇ ਮੋਢਿਆਂ ਤੇ ਡਾਂਗਾਂ ਧਰ ਰਹੀ ਹੈ ਇਹੋ ਜਿਹਾ ਕੁਛ ਕਰਕੇ। ਜਿਵੇਂ MLA ਇਹਨਾਂ ਦਾ ਸੁਖਵੀਰ ਸਿੰਘ ਡੱਕਿਆ ਸ਼ਰਾਬ ਦਾ, ਇੱਕ ਉਦਘਾਟਨ ਕਰਨ ਆਉਂਦਾ, ਫਿਰ ਗੁਰਦੁਆਰੇ ਮੱਥਾ ਟੇਕਦਾ, ਇਹ ਬਹੁਤ ਨਿੰਦਣਯੋਗ। ਤੇ ਉਹਨਾਂ ਵਾਸਤੇ ਅੱਜ ਹੀ ਸਾਡੇ ਇੱਕ ਨੌਜਵਾਨ ਸੀਗਾ ਆਇਆ, ਨੌਜਵਾਨ ਸੀ, ਉਹ ਮੁੰਡੇ ਦਾ ਵਿਚਾਰੇ ਦਾ ਭੋਗ ਸੀਗਾ, ਉਹਦੇ ਭੋਗ ਤੇ ਸਾਡੇ ਨਾਲ ਛਿੱਤਰੋ ਛਿੱਤਰੀ ਹੁੰਦਾ, ਉਹਦੇ ਭੋਗ ਤੇ ਮੱਥਾ ਟੇਕ ਗਿਆ। ਐਡਾ ਬੇਸ਼ਰਮ ਬੰਦਾ ਜਿਹਨੂੰ ਇਹ ਨਹੀਂ ਦਿਸਿਆ ਵੀ ਮੈਂ ਮੰਦਿਰ 'ਚ ਵੜਨਾ ਕਿ ਗੁਰਦੁਆਰੇ 'ਚ ਵੜਨਾ, ਮੇਰਾ ਨਸ਼ਾ ਕੀਤਾ ਹੋਇਆ ਸ਼ਰਾਬ
ਵਾਲਾ। ਤੁਹਾਨੂੰ ਪਹਿਲਾਂ ਪਤਾ ਲੱਗਾ ਨੀਂਹ ਪੱਥਰ ਪਹਿਲਾਂ ਰੱਖੇ, ਉਦੋਂ ਬਾਅਦ ਭੋਗ ਤੇ ਜਾਂਦੇ ਨੇ।
ਬਿਲਕੁਲ ਜੀ, ਜਿਵੇਂ ਸਾਡੇ ਨਾਲ ਇਹਨਾਂ ਨੇ ਹੱਥੋਂ ਪਾਈ ਕਰੀ ਆ, ਦੱਸਿਆ ਭੈਣਾਂ ਨੇ, ਉਦੋਂ ਉਹਨੇ ਡਰਿੰਕ ਕੀਤੀ ਹੋਈ ਸੀ। ਬਾਅਦ ਦੇ ਵਿੱਚ ਸਾਥੋਂ ਗੱਲਾਂ ਸਾਡੀਆਂ ਛੱਡ ਕੇ ਭੱਜ ਕੇ ਸਿੱਧਾ ਜਾਣ ਸਾਰ ਗੁਰਦੁਆਰਾ ਸਾਹਿਬ ਮੱਥਾ ਟੇਕ। ਉਹਦੀ ਸਾਨੂੰ ਉੱਥੋਂ ਦੱਸਿਆ ਵੀ ਯਾਰ ਆਹ ਗੱਲ ਹੋ ਗਈ, ਸ਼ਰਾਬ ਪੀ ਕੇ ਤਾਂ ਜਮਾ ਸ਼ਰਮ ਹੀ ਲਾਤੀ ਇਹਨੇ, ਗੁਰਦੁਆਰੇ ਆਪਣੇ ਮੱਥਾ ਟੇਕ ਕੇ। ਐਡੀ ਬੇਸ਼ਰਮੀ ਦੀ ਗੱਲ, ਕਿਸੇ ਨੇ ਬੁਲਾਇਆ ਵੀ ਨਹੀਂ, ਚੁੱਪ ਕਰਕੇ ਮੱਥਾ ਟੇਕ ਕੇ ਨਿਕਲ ਗਿਆ। ਜੇ ਕਾਣਾ ਸੀ ਤਾਂ ਹੀ ਨਿਕਲੇ ਨਾ, ਨਹੀਂ ਬਣਦਾ ਸੀ ਬਹਿ ਜਾਂਦੇ ਹੁੰਦੇ ਆਪਾਂ, ਇੱਕ ਸਤਿਕਾਰਯੋਗ ਹੁੰਦਾ MLA ਏਰੀਏ ਦਾ, ਲੋਕ ਹੀ ਖੜੇ ਹੋ ਜਾਂਦੇ ਨੇ ਵੀ ਬੈਠੋ MLA ਸਾਹਿਬ ਬੈਠੋ, ਪਰ ਕਿਸੇ ਨੇ ਬੈਠਣਾ ਕਿ ਪਾਣੀ ਦਾ ਗਲਾਸ ਨਹੀਂ ਫੜਾਇਆ, ਜਿਹਦੀ ਕਰਤੂਤ ਦਾ ਪਤਾ ਸੀ ਸਾਡਾ ਗੁਆਂਢੀ ਆ। ਜਿਸ ਕਰਕੇ ਕਰੜੇ ਸ਼ਬਦਾਂ ਦੇ ਵਿੱਚ ਤੇ ਨਿੰਦਿਆ ਕਰਦੇ ਤੇ ਮਾਨ ਸਰਕਾਰ ਤੋਂ ਮੰਗ ਕਰਦੇ ਕਿ ਇਹੋ ਜਿਹੇ MLA ਨੂੰ ਪਾਸੇ ਕਰਦੇ ਜੇ ਤੁਸੀਂ ਸਰਕਾਰ ਚਲਾਉਣੀ ਆ। ਜੇ ਤੁਸੀਂ ਕਹਿੰਦੇ ਹੁੰਦੇ ਨੇ ਘਰ ਦਾ ਮਾਈ ਬਾਪ ਹੀ ਇਹੋ ਜਿਹੇ ਨਸ਼ਿਆਂ ਤੇ ਅੱਗੇ ਜੇ ਤਾਂ ਆਪਦੇ ਜਵਾਕਾਂ ਨੂੰ ਕੀ ਸਮਾਰੂ। ਇਹ ਗੱਲ ਹੋਈ ਆ, ਮਾਨ ਸਾਹਿਬ ਆਪ ਡਰਿੰਕ ਕਰਕੇ ਜੇ ਵੱਡੀਆਂ ਵੱਡੀਆਂ ਰੈਲੀਆਂ 'ਚ, ਗੁਰਦੁਆਰੇ ਮੰਦਰਾਂ 'ਚ ਵੜਦੇ ਤਾਂ ਉਹਦੀ MLA ਵੀ ਵੜਨ ਲੱਗ ਗਏ।
ਉਹ ਤੁਹਾਨੂੰ ਵੀ ਕਹਿ ਰਹੇ ਸੀਗੇ ਜਿਹੜੇ ਸੁਖਬੀਰ ਮਾਈਸਰਖਾਨਾ ਵੀ ਆਪਣੀ ਪੁਰਾਣੀ ਸਾਂਝ ਰਹੀ ਆ, ਇਕੱਠੇ ਧਰਨਿਆਂ ਤੇ ਜਾਂਦੇ ਰਹੇ ਆ, ਗਵਾਂਢੀ ਵੀ ਆ, ਇਹ ਜੋ ਗੱਲ ਹੋ ਰਹੀ ਸੀ, ਤੁਸੀਂ ਪਹਿਲਾਂ ਮਿਲਦੇ ਗਿਲਦੇ ਰਹੇ ਹੋ?
ਬਿਲਕੁਲ, ਪਹਿਲਾਂ ਇਹ ਕਿਤੇ ਨਾ ਕਿਤੇ ਜਦੋਂ ਆਪਣਾ ਪਿਛਲਾ ਲੰਮੀ ਨਾ ਜਾਈਏ, ਆਪਣੇ MLA ਸਾਹਿਬ ਕਮਾਲੂ ਹੋਏ ਸੀ, ਇਹਨਾਂ ਨਾਲ ਆਪ ਚ ਮਿਟਾਂ ਸੀਗੀ, ਉਦੋਂ ਕਿਤੇ ਨਾ ਕਿਤੇ ਸਾਡੇ ਧਰਨੇ ਚ ਆਉਂਦਾ ਰਹੇ, ਪਰ ਆਪਦੀ ਫਾਰਮੈਲਿਟੀ ਵਾਸਤੇ ਸਰਕਾਰ 'ਚ ਜਾਣ ਵਾਸਤੇ ਅੰਦਰੋਂ ਨਹੀਂ ਆਇਆ ਸੀ। ਇਹਨੇ ਵੀ ਕਿਹਾ ਮੈਂ 15 ਵਾਰੀ ਖਨੌਰੀ ਗਿਆ, ਮੈਂ ਕਿਹਾ ਦੱਸ ਇੱਕ ਵੀ ਸਾਡੇ ਬੰਦੇ ਤੋਂ ਕਰਾ, ਕਿੱਥੇ ਗਿਆ ਤੂੰ? ਇਹ ਤੁਸੀਂ ਝੂਠ ਦਾ ਪਲੰਦਾ, ਝੂਠ ਹੀ ਤੁਸੀਂ ਬੋਲਣ ਗਿੱਝੇ ਹੋਏ ਹੋ, ਤੁਹਾਨੂੰ ਸਰਕਾਰ ਨੇ ਸਿਖਾਈ ਹੈ, ਚੰਗੇ ਨੇਕੀ ਦੇ ਕੰਮ ਹੀ ਨਹੀਂ ਕਰ। ਕਿਉਂਕਿ ਜੇ ਸੱਚਮੁੱਚ ਸਿੱਖਿਆ ਅਭਿਆਨ ਤਹਿਤ ਆਇਆ ਸੀ ਪਿੰਡ ਦੇ ਵਿੱਚ, ਬੱਚੇ ਤਾਂ ਸਾਡੇ ਇੱਕ ਪਾਸੇ ਕਮਰਿਆਂ 'ਚ ਬੈਠੇ ਸੀ, ਸਾਰਾ ਨਰੇਗਾ ਵਾਲੇ ਵਿਚਾਰੇ ਲਿਆਂਦੇ ਸੀ, ਪਿੰਡ ਦਾ ਇੱਕ ਵੀ ਨਹੀਂ ਸੀ। ਜੇ ਸੱਚਮੁੱਚ ਇਹਨੇ ਇਹ ਕੰਮ ਕਰਨਾ ਸੀ ਤਾਂ ਫਿਰ ਗੱਜ ਵੱਜ ਕੇ ਕਰਨਾ ਸੀ। ਦੂਜਾ ਘਟੀਆ ਇਹ ਕਰੀ ਕਿ ਕਿਸੇ ਦੇ ਕੰਮ ਤੇ ਕਰੇ ਤੇ ਨੀਂਹ ਪੱਥਰ ਰੱਖਣਾ, ਇਹ ਕਿੰਨਾ ਕੁ ਜਾਇਜ਼ ਕੰਮ? ਹੁਣ ਇਹ ਸਰਕਾਰ ਇਸ ਉਤਰੇ ਕੀਤੇ ਜਿਹੜੇ ਕੰਮ ਨੇ ਪਿਛਲੀਆਂ ਸਰਕਾਰਾਂ, ਉਹਨੂੰ ਅੱਜ ਆਪ ਦਾ ਕਰ ਰਹੇ ਨੇ। ਸਾਡਾ ਸਟੇਡੀਅਮ ਦਾ ਦੱਸਿਆ,
ਇਹ ਕੀ ਪਤਾ ਕੋਈ ਮੁਰੰਮਤ ਹੋਈ ਹੋਵੇ, ਰੰਗ ਰੋਗਨ ਹੋਇਆ ਹੋਵੇ ਕਮਰੇ ਨੂੰ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਸਾਰੇ ਪਿੰਡ ਚੋਂ ਪੁੱਛ ਸਕਦੇ, ਇੱਕ ਵੀ ਬੰਦਾ ਤੁਹਾਨੂੰ ਇਹ ਕਹਦੇ ਨਾ ਅਸੀਂ ਦੇਣਦਾਰਾਂ ਵੀ ਇਹ ਆਮ ਆਦਮੀ ਨੇ ਪਾਏ ਨੇ ਆ ਸਟੇਡੀਅਮ ਆਮ ਨੇ, ਇੱਕ ਵੀ ਕਹਦੇ।
6 ਸਾਲ ਹੋ ਗਏ ਕਮਰੇ ਪਿਆ ਨੂੰ 6 ਸਾਲ ਹੋ ਗਏ।
ਹਾਂਜੀ, ਹਾਂਜੀ,
6 ਸਾਲਾਂ ਤੋਂ ਅੱਜ ਇਹ ਨੀਂਹ ਪੱਥਰ ਰੱਖਦਾ।
ਉਦੋਂ ਇਹਨੇ ਜਿੱਦੇ ਧਰਦੇ ਸੀ ਉਦੋਂ ਇਹਨਾਂ ਨੇ ਕਿਉਂ ਨਾ ਨੀਂਹ ਪੱਥਰ, ਉਹਦੇ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਪਵਾਏ, ਉਹਨਾਂ ਨੇ ਗ੍ਰਾਂਟ ਦਿੱਤੀ ਸੀ, ਕੁਝ ਪਿੰਡ ਨੇ ਦਿੱਤੀ ਸੀ, ਕੁਝ ਮਾਸਟਰ ਸੀਗਾ ਉਹਨੇ ਆਪਦੇ ਕੋਲੋਂ ਲਾਏ ਸੀ। ਉਦੋਂ ਦਾ ਸਕੂਲ ਇਹ ਪਾਇਆ ਹੋਇਆ, ਉਦੋਂ ਦਾ ਹੀ ਇਹ ਰੰਗ ਰੋਗਨ ਕਰੇ ਤੇ ਕੁਛ ਨਹੀਂ ਕਰਿਆ ਇਹਨੇ, ਇੱਕ ਕੁਰਸੀ ਵੀ ਨਹੀਂ ਦਿੱਤੀ ਉੱਥੇ। ਸਭ ਕੁਛ ਇਹ ਪੁਰਾਣਾ ਹੋਇਆ ਵੇ ਤੇ ਆ ਕੇ ਨੀਂਹ ਪੱਥਰ ਰੱਖਣਾ ਅੱਜ ਆ ਕੇ। ਇਹ ਕਿਹੜਾ ਅਸੂਲ ਹੈ ਨੀਂਹ ਪੱਥਰ ਰੱਖਣਾ ਕਿਸੇ ਦੇ? ਜੇ ਹੁਣ ਸਾਡੇ ਕਾ ਘਰ ਪਾਇਆ ਪਏ ਤੇ ਆ ਕੇ ਉਹ ਨੀਂਹ ਪੱਥਰ ਰੱਖ ਜੇ ਮੈਂ ਪਵਾਇਆ, ਇਹ ਉਹਦਾ ਕਿਵੇਂ ਬਣ ਜੂਗਾ?
ਨਹੀਂ, ਪਿੰਡ ਦੇ ਕਿੰਨੇ ਕੁ ਲੋਕ ਸੀ ਨਾਲ ਉਹਨਾਂ ਦੇ?
ਪਿੰਡ ਦਾ ਕੋਈ ਨਹੀਂ ਸੀ ਸਾਡੇ ਦਾ, ਨਰੇਗਾ ਵਾਲੇ ਬੈਠੇ ਸੀ ਉੱਥੇ, ਪਿੰਡ ਦਾ ਕੀ ਨਹੀਂ ਹੋਣਾ ਸੀ।
ਜਮਨ ਨਲਾਇਕ ਇੱਕ ਦੋ ਹੋਣਗੇ ਜੀ, ਬਾਕੀ ਮਜ਼ਦੂਰ ਸੀ, ਮਜ਼ਦੂਰ ਨਰੇਗਾ ਵਾਲੇ ਲੈ ਕੇ ਗਿਆ ਕੰਮ ਤੋਂ ਹਟਾ ਕੇ, ਕੋਈ ਬੰਦਾ ਨਹੀਂ ਸੀ।
ਉਹਨਾਂ ਨੂੰ ਛੁੱਟੀ ਵੀ ਨਹੀਂ ਦਿੱਤੀ। ਅੱਗੇ 12 ਵਜੇ ਛੁੱਟੀ ਦੇ ਦਿੰਦੀ ਹੈ ਵੀ 12 ਤੋਂ 2 ਵਜੇ ਦੁਬਾਰੇ ਕੰਮ ਸ਼ੁਰੂ ਹੁੰਦਾ, ਛੁੱਟੀ ਵੀ ਨਹੀਂ ਦਿੱਤੀ। ਕਹਿੰਦੇ ਨਾ ਜਿੰਨਾ ਚਿਰ MLA ਸਾਹਿਬ ਦਾ ਕੰਮ ਪ੍ਰੋਗਰਾਮ ਚੱਲਦਾ ਉਹਨਾਂ ਚਿਰ ਬੈਠਣਾ ਪਊ ਤੁਹਾਨੂੰ। MLA ਨੇ ਕਰਕੇ ਬੈਠਣਾ ਪਿਆ ਉਹਨਾਂ ਨੂੰ।
ਉਹਨਾਂ ਦਾ ਭਾਸ਼ਣ ਵਗੈਰਾ ਵੀ ਹੋਇਆ ਹੋਊਗਾ ਉੱਥੇ?
ਭਾਸ਼ਣ ਹੋਇਆ ਜੀ, ਹਾਂ, ਵੀ ਅੱਧਾ ਘੰਟੇ ਨੂੰ ਚੱਲੀ ਗਿਆ ਭਾਸ਼ਣ। ਤੇ ਗੱਲ ਕਰ ਬਸ ਆਹੀ ਹੈ, ਆਪਦੀਆਂ ਉਹ ਗਣਾਈ ਗਿਆ, ਮੈਂ ਕਰਿਆ ਸੀ, ਆਹ ਕਰਿਆ, ਆਹ ਕਰਿਆ, ਕਰਿਆ ਕੁਰਿਆ ਕੁਛ ਨਹੀਂ ਇਹਨਾਂ ਨੇ। 70-80 ਸਾਲਾਂ ਤੋਂ ਸਾਡੀ ਇੱਕ ਹੀ ਮੰਗ ਸੀਗੀ ਪਾਣੀ ਦੀ।
ਹਾਂ।
ਉਹ ਸਾਡੇ ਸੂਆ ਵੀ ਆ ਗਿਆ।
ਹਾਂ।
ਗੱਲ ਕਰ ਸੂਆ ਜਿਹੜਾ ਉਹ ਨੀਵਾਂ ਹੈ, ਵਾਹਣ ਉੱਚੇ ਹੈ।
ਜੀ।
ਤੇ ਅਸੀਂ ਇਹ ਸਰਕਾਰ ਤੋਂ ਇਹ ਮੰਗ ਕਰੀ ਸੀ ਵੀ ਸਾਨੂੰ ਮੋਟਰ ਦੇ ਦਿਓ, ਸਾਨੂੰ ਅੱਜ ਤਾਈਂ ਮੋਟਰ ਨਹੀਂ ਦਿੱਤੀ। ਉਹਦਾ ਉਦਘਾਟਨ ਕਰਨ ਆ ਜੇ ਮੋਟਰ ਰੱਖ ਜੇ ਅੱਜ ਰੱਖ ਜੇ, ਅਸੀਂ ਸਾਰਾ ਪਿੰਡ ਨਾਲ ਆ, ਜਥੇਬੰਦੀ ਸਾਰੀ ਨਾਲ ਜਾਊਗੀ, ਸਵਾਗਤ ਕਰਾਂਗੇ।
ਪਰ ਆਹ ਗੱਲ ਤਾਂ ਜਿਹੜੀ ਬਹੁਤ ਵੱਡੀ ਹੋ ਗਈ ਦਾਰੂ ਪੀਣ ਵਾਲੀ, ਇਹ ਕਿਵੇਂ ਤੁਸੀਂ ਮਾਫ ਕਰ ਦੋਗੇ ਕਿ ਕਰੋਗੇ ਫਿਰ?
ਇਹ ਤਾਂ ਨਹੀਂ ਮਾਫ ਕਰਦੇ, ਇਹ ਨਹੀਂ ਮਾਫ ਹੋਊਗੀ, ਕਦੇ ਵੀ ਨਹੀਂ ਹੋਊ।
ਪਰ ਮਾਨ ਸਰਕਾਰ ਤਾਂ ਇਹ ਵੀ ਕਹਿੰਦੀ ਹੈ ਵੀ ਸਾਰੇ ਪਿੰਡਾਂ ਤੱਕ ਪਾਣੀ ਪਹੁੰਚ ਗਿਆ, ਟੇਲਾਂ ਤੱਕ ਇੱਥੇ ਪਾਣੀ।
ਸਾਡੇ ਨਹੀਂ ਪਹੁੰਚਿਆ। ਸਾਡੇ ਜਿਹੜੀ ਇਹ ਮੋਟਰ ਲੱਗੀ ਹੈ ਮੋਗੇ ਤੇ, ਉਹ ਅਸੀਂ ਅੱਜ ਆਪਦੇ ਪਿੰਡ ਨੇ ਪੈਸੇ ਇਕੱਠੇ ਕਰਕੇ ਲਾਈ ਹੈ। ਅਸੀਂ ਨੂੰ 20 ਵਾਰੀ MLA ਸਾਹਿਬ ਨੂੰ 20 ਵਾਰੀ ਕਹਿਤਾ ਵੀ ਯਾਰ ਸਾਡਾ ਆਹ ਸੂਏ ਦਾ ਹੱਲ ਕਰਦੇ, ਸੂਏ ਦਾ ਹੱਲ। ਸਾਨੂੰ ਕਹਿੰਦਾ ਹਾਂ ਸਾਡੀ ਤੁਹਾਡੀ ਫਾਈਲ ਤਾਂ ਗਈ ਹੈ, ਚੰਡੀਗੜ੍ਹ ਗਈ ਹੈ, ਫਲਾਨੇ ਪਾਸੇ ਗਈ ਹੈ ਫਾਈਲ, ਫਲਾਨੇ ਪਾਸੇ ਗਈ ਹੈ, ਫਲਾਨੇ ਤੇ ਸਾਈਨ ਹੋਣਾ ਨਹੀਂ ਹੋ ਰਹਿੰਦੇ, ਉਹਦੇ ਸਾਈਨ ਹੋ ਗਏ ਸੀ, ਉਹਦੀ ਕਰ ਦਿਆਂਗੇ। ਸਰਕਾਰ ਖਤਮ ਹੋਣ ਤੇ ਆ ਗਈ, 27 ਆਉਣ ਵਾਲੀ ਹੋ ਗਈ ਤੇ ਹਜੇ ਤਾਈਂ ਕੋਈ ਹੱਲ ਨਹੀਂ ਹੋਇਆ ਸਾਡਾ।
ਹਾਂਜੀ ਬੀਬੀ, ਕੀ ਗੁਰੂ ਘਰ ਵਾਲੀ ਕੀ ਗੱਲ ਕਹਿੰਦੇ ਤੁਸੀਂ?
ਜਦੋਂ ਗੁਰੂ ਘਰ ਹੀ ਦਾਰੂ ਪੀ ਕੇ ਵਗ ਗਿਆ, ਫਿਰ ਇਦੋਂ ਬਾਅਦ ਤਾਂ ਹੋਰ ਕੋਈ ਗੱਲ ਹੀ ਨਹੀਂ ਕਰ ਸਕਦਾ ਕੋਈ ਬੰਦਾ। ਗੁਰੂ ਮਾਫ ਕਿਵੇਂ ਕਰੂਗਾ? ਬੰਦਾ ਤਾਂ ਮਾਫ ਕਰ ਦੂ, ਮੈਂ ਤਾਂ ਤੈਨੂੰ ਮਾਫ ਕਰ ਦੂੰ, ਮੇਰੇ ਘਰੇ ਆਏ, ਤੇ ਗੁਰੂ ਮਾਫ ਕਿਵੇਂ ਕਰੂਗਾ?
ਬਿਲਕੁਲ।
ਗੁਰੂ ਮਾਫ ਉਹਨੂੰ ਕਿਹੜੇ ਲੋੜ ਕਰੂਗਾ? ਗੁਰੂ ਮਾਫ ਨਹੀਂ ਕਰਦਾ ਹੁੰਦਾ ਇਹਨਾਂ ਗੱਲਾਂ ਨੂੰ। ਇਹ ਤਾਂ ਗੁਰੂ ਤਾਂ ਸਭ ਤੋਂ ਵੱਡਾ ਮੰਨਿਆ ਆਪਾਂ, ਤੇ ਉੱਥੇ ਇਹਨੂੰ ਮਾਫੀ ਉਹਨੂੰ ਕਿਵੇਂ ਮਿਲੂਗੀ? ਕਿਸੇ ਯੁੱਗ ਵੀ ਨਹੀਂ ਮਿਲਦੀ।
ਮੇਰੀ ਇੱਕ ਨਾ MLA ਸਾਹਿਬ ਨੂੰ ਇਹੀ ਕਰੇ, ਮੈਂ ਫੇਸਬੁੱਕ ਤੇ ਹੀ ਪਾਇਆ ਸੀ, ਪੋਸਟ ਪਾਈ ਸੀ ਵੀ ਜਿਹੜਾ ਸਾਡਾ ਸਟੇਡੀਅਮ ਬਣਿਆ ਉਹ ਕਾਂਗਰਸ ਸਰਕਾਰ ਨੇ ਬਣਾਇਆ ਤੇ ਨੀਂਹ ਪੱਥਰੇ ਰੱਖ ਗਿਆ। ਮੈਂ ਸਿਰਫ ਇਹ ਸਵਾਲ ਪੁੱਛਿਆ ਸੀ MLA ਸਾਹਿਬ ਤੋਂ, ਇਹਦਾ ਜਵਾਬ ਹੀ ਨਹੀਂ ਆਇਆ। ਅਸੀਂ ਦੋਨੇ ਖੜੇ ਸੀ, ਮੂਹਰੇ ਸੀ, ਮੈਂ ਪ੍ਰਧਾਨ ਮੂਹਰੇ ਸੀ। ਅਸੀਂ ਇਹ ਪੁੱਛਿਆ ਵੀ ਸਾਨੂੰ ਮੈਨੂੰ ਇਹ ਗੱਲ ਦਾ ਜਵਾਬ ਦੇ ਦੇ, ਬਸ ਗੱਲ ਹੀ ਨਹੀਂ, ਉਹਨੂੰ ਔੜੀ ਨਹੀਂ ਵੀ ਮੈਂ ਕਹਾਂ ਕੀ, ਕਿਉਂ ਜੇ ਮੈਂ ਸਰਕਾਰ ਨੇ ਬਣਾਇਆ ਹੋਊ ਤਾਂ ਹੀ ਜਵਾਬ ਦੇਣਗੇ।
ਜੀ।
ਸੁਣੀ ਵੀ ਨਹੀਂ ਪੂਰੀ ਗੱਲ, ਬਸ ਉਹਨੂੰ ਪੁਲਿਸ ਵਾਲਿਆਂ ਨਾਲ ਲੈ ਕੇ ਵੀ ਛੇਤੀ ਭੱਜਾਂ, ਪੂਰੀ ਗੱਲ ਤਾਂ ਸੁਣੀ ਨਹੀਂ ਉਹਨੇ ਕਿਸੇ ਦੀ, ਨਾ ਬੁੜੀਆਂ ਦੀ ਨਾ ਬੰਦਿਆਂ ਦੀ।
ਗੱਲ ਵੀ ਨਹੀਂ ਸੁਣੀ।
ਜੀ। ਸੋ ਇਹ ਪਿੰਡ ਯਾਤਰੀ ਆ। ਸੋ ਜਿੱਥੇ ਇੱਕ ਪਾਸੇ ਵਿਧਾਇਕ ਜਿਹੜੇ ਸੁਖਬੀਰ ਮਾਈਸਰਖਾਨਾ ਗਾ, ਉਹਨਾਂ ਦਾ ਵੀਡੀਓ ਵਾਇਰਲ ਹੋ ਰਿਹਾ ਪਿੰਡ ਯਾਤਰੀ ਦੇ ਵਿੱਚ, ਉਹਨਾਂ ਦਾ ਵਿਰੋਧ ਹੋਇਆ, ਪਰ ਪਿੰਡ ਵਾਲਿਆਂ ਵੱਲੋਂ ਗੰਭੀਰ ਇਲਜ਼ਾਮ ਲਾਏ ਗਏ ਆ ਵੀ ਨੀਂਹ ਪੱਥਰ ਜਦੋਂ ਉਹ ਰੱਖਣ ਆਏ ਉਹਨਾਂ ਦੀ ਦਾਰੂ ਪੀਤੀ ਵੀ ਸੀ, ਦਾਰੂ ਦੇ ਨਾਲ ਡੱਕਿਆ ਹੋਇਆ ਸੀ MLA, ਤੇ ਉਦੋਂ ਬਾਅਦ ਉਹ ਇੱਕ ਭੋਗ ਤੇ ਜਾਂਦੇ ਨੇ, ਗੁਰੂ ਘਰ ਜਾਂਦੇ ਨੇ, ਉਦੋਂ ਵੀ ਉਹਨਾਂ ਦੀ ਦਾਰੂ ਪੀਤੀ ਵੀ ਸੀ। ਸੋ ਅਸੀਂ ਇਸ ਸਾਰੇ ਮਾਮਲੇ ਦੇ ਉੱਤੇ MLA ਨੂੰ ਵੀ ਫੋਨ ਲਾਵਾਂਗੇ, MLA ਦਾ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ। ਜੇ ਉਹਨਾਂ ਨੇ ਪੱਖ ਦਿੱਤਾ, ਉਹਨਾਂ ਦਾ ਪੱਖ ਵੀ ਚੱਲੂਗਾ, ਜੇ ਉਹਨਾਂ ਨੇ ਪੱਖ ਨਾ ਦਿੱਤਾ ਤਾਂ ਤੁਹਾਨੂੰ ਥੱਲੇ ਲਿਖਿਆ ਵਾ ਮਿਲ ਜੂਗਾ ਵੀ MLA ਸਾਹਿਬ ਨੇ ਆਪਣਾ ਪੱਖ ਨਹੀਂ ਦਿੱਤਾ। ਸੋ ਇਸ ਦੇ ਉੱਤੇ ਪੰਜਾਬ ਸਰਕਾਰ ਨੂੰ ਵੀ ਸਖਤ ਨੋਟਿਸ ਲੈਣਾ ਚਾਹੀਦਾ ਗਾ, ਪੰਜਾਬ ਦੇ ਮੁੱਖ ਮੰਤਰੀ ਨੂੰ ਨੋਟਿਸ ਲੈਣਾ ਚਾਹੀਦਾ ਵੀ ਜੇ ਦਾਰੂ ਨਾਲ ਡੱਕ ਕੇ MLA ਨੀਂਹ ਪੱਥਰ ਰੱਖਣਗੇ, ਗੁਰੂ ਘਰਾਂ ਦੇ ਵਿੱਚ ਜਾਣਗੇ, ਇਹ ਸਿਸਟਮ ਚੱਲੂਗਾ ਕਿਵੇਂ, ਜਾਂ ਤੁਹਾਡੀ ਜਿਹੜੀ ਕ੍ਰੈਡੀਬਿਲਟੀ ਆ ਉਹ ਕਿੱਥੇ ਰਹਿ ਜਾਂਦੀ ਆ। ਧੰਨਵਾਦ ਜੀ।